ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਅੱਜ ਆਪਾਂ ਜਾ ਰਹੇ ਹਾਂ ਜੀ ਚੰਡੀਗੜ੍ਹ। ਇਹ ਸਾਹਮਣੇ ਚੰਡੀਗੜ੍ਹ ਦਾ ਬੋਰਡ ਲੱਗਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋਗੇ। ਇਹ ਬੋਰਡ ਥੱਲੇ ਜਿੱਥੇ ਗੱਡੀਆਂ ਖੜੀਆਂ ਨੇ, ਇੱਕ ਇੱਥੇ ਬਾਈ ਨੇ ਬਹੁਤ ਸੋਹਣੀ ਟਰਾਲੀ ਦੇ ਉੱਤੇ ਫਿਟਿੰਗ ਕਰਕੇ ਬਣਾਇਆ ਹੋਇਆ ਹੈਗਾ ਫਾਰਮਰ ਹੱਟ। ਤੁਸੀਂ ਦੇਖ ਸਕਦੇ ਹੋਗੇ। ਇੱਕ ਮਿੰਟ, ਆਹ ਦੇਖੋ ਕਿੰਨਾ ਵਧੀਆ ਬਣਾਇਆ ਹੈ ਖਾਣ ਪੀਣ ਵਾਲਾ, ਜਿਵੇਂ ਬਰਗਰ, ਕੁਲਚਾ, ਪੀਜ਼ਾ, ਨਿਊਡਲ, ਅਟਰਮ ਪਟਰਮ ਹਨਾ, ਤੇ ਫਾਸਟ ਫੂਡ ਦਾ ਕੰਮ ਕੀਤਾ ਹੋਇਆ। ਕਹਿੰਦੇ ਜਿਹਨੇ ਕੰਮ ਕਰਨਾ ਇੱਥੇ ਹੀ ਬਥੇਰਾ, ਕਹਿੰਦੇ ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ। ਆਪਾਂ ਖੜੇ ਆ ਇਸ ਟਾਈਮ ਤੇ ਰਾਜਪੁਰਾ ਔਰ ਪਟਿਆਲਾ ਬਾਈਪਾਸ ਤੇ। ਇੱਥੇ ਮਿਲਦੀਆਂ ਨੇ ਪੁਰਾਣੀਆਂ ਗੱਡੀਆਂ, ਸਾਹਮਣੇ ਲਿਖਿਆ ਪਿਆ ਹੈਗਾ। ਤੇ ਕਹਿੰਦੇ ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ। ਠੀਕ ਹੈ, ਤੁਸੀਂ ਦੇਖ ਸਕਦੇ ਹੋ ਆਪਣੇ ਬੈਕ ਸਾਈਡ ਤੇ। ਆਹ ਖੜੀ ਆ ਆਪਣੀ ਰਾਣੀ ਸੁੰਦਰਾ। ਆਹ ਦੇਖੋ, ਆਪਣੇ ਬੈਕ ਸਾਈਡ ਤੇ ਆ ਤੇ ਇੱਧਰ ਬਣੀ ਹੋਈ ਆ ਉਹ। ਇਹ ਰੋਡ ਜਾ ਰਿਹਾ ਚੰਡੀਗੜ੍ਹ ਨੂੰ ਤੇ ਇਹ ਰੋਡ ਜਾ ਰਿਹਾ ਹੈਗਾ ਪਟਿਆਲੇ ਨੂੰ।